Ludhiana Vigilance ਬਿਊਰੋ ਨੇ ਲਲਤੋ ਚੌਂਕੀ ਵਿੱਚ ਤੈਨਾਤ ਹੋਮਗਾਰਡ ਦੇ ਮੁਲਾਜ਼ਮ ਨੂੰ ਦਸ ਹਜ਼ਾਰ ਦੀ ਰਿ.ਸ਼ਵ.ਤ ਲੈਂਦਿਆਂ ਰੰ.ਗੇ ਹੱਥੀ ਕਾਬੂ ਕੀਤਾ ਹੈ, ਜਿਸ ਦੀ ਜਾਣਕਾਰੀ Ludhiana Vigilance ਐਸਐਸਪੀ ਰਵਿੰਦਰਪਾਲ ਸਿੰਘ ਵੱਲੋਂ ਸਾਂਝੀ ਕੀਤੀ ਗਈ। ਹੋਰ ਕੀ ਕੁਝ ਆਖਿਆ ਉਹਨਾਂ ਨੇ, ਸੁਣੋ ਉਹਨਾਂ ਦੀ ਜ਼ੁਬਾਨੀ।
ਦੇਖੋ, ਅ, ਪੰਜਾਬ ਗਵਰਨਮੈਂਟ ਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਇੱਕ ਚੱਲਦੀ ਹੈ। ਉੱਤੇ ਉੱਨੀ ਅੱਠ ਤੇਈ ਨੂੰ ਕੰਪਲੇਂਟ ਆਈ ਸੀ ਮਨਦੀਪ ਕੌਰ, ਡਾਟਰ ਆਫ ਗੁਰਦੇਵ ਸਿੰਘ, ਭਾਈ ਬਾਲਾ, ਪੱਖੋਵਾਲ ਰੋਡ, Ludhiana ਤੋਂ। ਉਹਨਾਂ ਦਾ ਕਹਿਣਾ ਸੀਗਾ ਵੀ ਉਹਨਾਂ ਦੇ ਦੋ ਭਰਾ ਹੈਗੇ ਆ, ਉਹਨਾਂ ਤੇ ਪਰਚਾ ਹੋ ਗਿਆ, ਅਮਰਜੀਤ ਸਿੰਘ ਔਰ ਪ੍ਰਿਤਪਾਲ ਸਿੰਘ। ਇੱਕ ਸੌ ਅਠੱਤੀ ਨੰਬਰ ਅੱਠ ਸੱਤ ਤੇਈ ਨੂੰ ਸਦਰ ਥਾਣੇ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਇਹਨਾਂ ਨੂੰ ਹੋਰ ਦੋਸ਼ੀਆਂ, ਇਹਨਾਂ ਫੈਮਿਲੀ ਨੂੰ ਵੀ ਡਰਾ ਰਹੇ ਸੀ ਵੀ ਤੁਹਾਨੂੰ ਇਨਵੋਲਵ ਕਰ ਦੇਣਾ, ਪਲੱਸ ਵੀ ਤੁਹਾਡੀ ਹੈਲਪ ਕਰਾਂਗੇ। ਇਸ ਤਰੀਕੇ ਨਾਲ ਇਹਨਾਂ ਕੋਲੋਂ ਤੀਹ ਹਜ਼ਾਰ ਦੀ ਡਿਮਾਂਡ ਕਰ ਰਿਹਾ ਸੀ ਅਹ, ਬੰਦੇ, ਤੇ ਇਹਨਾਂ ਨੇ ਫਿਰ ਉਹਦੀ ਰਿਕਾਰਡਿੰਗ ਕਰ ਲਈ ਸੀ। ਰਿਕਾਰਡਿੰਗ ਕਰਨ ਤੋਂ ਬਾਅਦ ਇਹਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਪਾਈ ਸੀਗੀ ਔਰ ਉਹਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹਾਲਾਤ ਸਹੀ ਪਾਏ ਗਏ। ਇਹ ਇਹ ਵੀ ਪਾਇਆ ਗਿਆ ਵੀ ਤੀਹ ਹਜ਼ਾਰ ਮੰਗ ਰਹੇ ਸੀ, ਦਸ ਹਜ਼ਾਰ ਇਹ ਲੈ ਚੁੱਕੇ ਆ ਤੇ ਵੀਹ ਹੋਰ ਅ, ਜਿਹੜੇ ਬੈਲੈਂਸ ਸੀ ਉਹ ਮੰਗ ਰਹੇ ਸੀ ਵੀ ਤੁਹਾਡੀ ਅਸੀਂ ਹੈਲਪ ਕਰਾਂਗੇ, ਨਹੀਂ ਤਾਂ ਤੁਹਾਡਾ ਕੋਈ ਹੋਰ ਕੋਈ ਨਾ ਕੋਈ ਵਿੱਚ ਅਰੈਸਟ ਕਰਾਂਗੇ। ਔਰ ਇਹਦੇ 'ਚ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਇਹ ਸਹੀ ਜੇ ਪਾਏ ਜਾਣ ਤੇ ਮੁਕੱਦਮਾ ਦਰਜ ਕਰਤਾ ਹੈਗਾ। ਔਰ ਜਿਹੜਾ ਹੋਮਗਾਰਡ ਦਾ ਹੈਗਾ ਹਰਜਿੰਦਰ ਸਿੰਘ, ਇਹ ਬੇਸਿਕਲੀ ਇਹਨੇ ਹੀ ਕਾਲ ਕੀਤੀ ਸੀਗੀ, ਇਹਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ੍ਹ ਨੂੰ ਇਹਨੂੰ ਅਦਾਲਤ ਪੇਸ਼ ਕਰਾਂਗੇ। ਬਾਕੀ ਚੌਂਕੀ ਇੰਚਾਰਜ ਹੈਗਾ ਏਐਸਆਈ ਰਵਿੰਦਰ ਕੁਮਾਰ, ਉਹਦੇ ਨਾਂ ਤੇ ਇਹਨੇ ਮੰਗੇ ਹੈਗੇ ਆ। ਫਿਲਹਾਲ ਅਜੇ ਉਹਦਾ ਨਾਂ ਨਹੀਂ ਆਇਆ ਹੈਗਾ, ਪਰ ਵੈਰੀਫਿਕੇਸ਼ਨ ਚੱਲ ਰਹੀ ਹੈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।